ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਹਾਂਜੀ ਵੀਰੋ, ਅੱਜ ਆਪਾਂ ਵੀਰੋ ਜਾ ਰਹੇ ਹਾਂ ਬਹੁਤ ਦੂਰ, 200 ਕਿਲੋਮੀਟਰ। ਦੱਸ ਦਿੰਦੇ ਆ, ਸੱਚਖੰਡ ਹਜ਼ੂਰ ਸਾਹਿਬ ਜੀ ਤੋਂ ਇੱਥੋਂ 200 ਕਿਲੋਮੀਟਰ ਦੂਰ ਜਾ ਰਹੇ ਹਾਂ ਦਰਸ਼ਨ ਕਰਨ ਲਈ। ਕਿਹੜੇ ਗੁਰਦੁਆਰੇ ਜਾਣਾ ਦਰਸ਼ਨ ਕਰਨ ਲਈ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਇੱਥੋਂ ਆਪਾਂ ਜਾਣਾ ਪਤਾ ਕਿਵੇਂ, ਇੱਥੋਂ ਗੱਡੀ ਕਰਾ ਕੇ ਜਾਵਾਂਗੇ। ਤੇ ਬਸ ਹੁਣ ਸਭ ਕੁਝ ਉੱਥੇ ਜਾ ਕੇ ਦੱਸਾਂਗੇ। ਬਸ ਹੁਣ ਚੱਲਦੇ ਹਾਂ ਤੇ ਆ ਜਾਓ। ਲੋ ਜੀ ਵੀਰੋ, ਗੱਡੀ ਤਿਆਰ ਆ ਤੇ ਚਲੋ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਆ ਤੇ ਆ ਜਾਓ। ਬੋਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਲੋ ਜੀ ਵੀਰੋ, ਦੀ Rachhin ਦੀ ਸੰਗਤ ਪਹੁੰਚ ਚੁੱਕੀ ਹੈ ਜੀ ਗੁਰਦੁਆਰਾ ਯਾਦਗਾਰ ਸਾਹਿਬਜ਼ਾਦਿਆਂ ਦੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਇਹ ਗੁਰਦੁਆਰਾ ਯਾਦਗਾਰ ਚ ਬਣਾਇਆ ਹੋਇਆ ਜੀ ਛੋਟੇ ਸਾਹਿਬਜ਼ਾਦਿਆਂ ਦੇ। ਤੇ ਆ ਉੱਤੇ ਜੀ ਜਹਾਜ਼ ਖੜਾ। ਤੇ ਚਲੋ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ ਕਰਾ ਦਈਏ ਤੇ ਚਲੋ ਫਿਰ ਆ ਜਾਓ।
ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 80 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਦੀ 100 ਕਿਲੋਮੀਟਰ ਦੂਰ ਹੈ। ਇਸ 180 ਕਿਲੋਮੀਟਰ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ। ਇਹਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਕ ਲਓ ਜੀ ਪ੍ਰਸ਼ਾਦਾ ਤੇ ਪ੍ਰਸ਼ਾਦ ਬਾਹਰ ਗੱਦੀ ਤੋਂ ਲਓ ਜੀ। ਤੇ ਇਧਰੋਂ ਦੀ ਆਜੋ ਵਾਹਿਗੁਰੂ ਜੀ, ਨਾਮ ਜਪਦੇ ਹੋਏ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚਾਹੇ ਮੋਨਾ ਵੀ ਹੁੰਦਾ ਨਾ, ਪੱਗ ਬੰਨ੍ਹ ਕੇ।
ਦੇਖ ਸਕਦੇ ਹੋ ਜੀ, 7 ਵੱਜ ਕੇ 45 ਮਿੰਟ ਹੋ ਗਏ ਨੇਗੇ ਤੇ ਆਪਾਂ ਵੀਰੇ ਘਰੋਂ ਤੁਰੇ ਸੀਗੇ 6:15, 6:15 ਦੇ ਘਰੇ ਤੁਰੇ ਸੀਗੇ ਤੇ 7:45 ਹੋ ਗਏ। ਤੇ ਹੁਣ ਗੁਰੂ ਦਾ ਲੰਗਰ ਛਕਣ ਜਾ ਰਹੀ ਹੈ Rachhin ਦੀ ਸੰਗਤ। ਤੇ ਆ ਜਾਓ ਬਈ, ਪ੍ਰਸ਼ਾਦਾ ਪਾਣੀ ਛਕ ਲਈਏ। ਤੇ Rachhin ਦੀ ਸੰਗਤ ਦੀ ਪ੍ਰਸ਼ਾਦਾ ਪਾਣੀ ਛਕਣ ਜਾ ਰਹੇ ਆ। ਤੇ ਆ ਜਾਓ। ਦੇਖੋ ਜੀ। ਗੁਰਦੁਆਰਾ ਸਾਹਿਬ ਕਬੂਤਰ ਵੀ ਨੇ ਜੀ, ਦੇਖੋ।
ਪੰਛੀ ਪੁੰਛੀ ਨੇ ਖੁਆਇਸ਼। ਇੱਧਰ ਖਰਗੋਸ਼ ਨੇ ਜੀ। ਇੱਧਰ ਵੀ ਖਰਗੋਸ਼ ਨੇ। ਚਲੋ ਫਿਰ ਆ ਜਾਓ। ਲਓ ਜੀ, ਤੇ ਘੋੜਾ, ਊਂਠ, ਮੋਰ, ਸ਼ੇਰ, ਊਂਠ, ਹਾਥੀ, ਸਭ ਕੁਛ ਆ ਗੁਰਦੁਆਰਾ ਸਾਹਿਬ। ਲਓ ਜੀ ਵੀਰੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਹੁਣ ਚੱਲਦੇ ਆਂ ਤੇ ਆ ਜਾਓ।
ਤੇ ਲੋ ਜੀ ਵੀਰ ਜੀ, Rachhin ਦੀ ਸੰਗਤ ਪਹੁੰਚ ਚੁੱਕੀ ਹੈ ਗੁਰਦੁਆਰਾ ਨਾਨਕ ਝੀਰਾ ਸਾਹਿਬ। ਤੇ ਇਹ ਗੁਰਦੁਆਰਾ ਹਜ਼ੂਰ ਸਾਹਿਬ ਤੋਂ 200 ਕਿਲੋਮੀਟਰ ਦੂਰ ਆ। ਤੇ ਚਲੋ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ, ਤੇ ਚਲੋ ਆ ਜਾਓ।
ਸਤਿਗੁਰੂ ਜੀ ਨੇ ਕਿਤੇ ਇਸ ਸੰਸਾਰ ਨੂੰ ਕਹਿ ਦਿੱਤਾ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ।
ਚੜ੍ਹਦੀਆਂ ਕਲਾ ਦੀ ਬਖਸ਼ਿਸ਼ ਕਿਰਪਾ ਕਰਨਾ, ਅੰਗ ਸੰਗ ਸਹਾਈ ਰਹੇ, ਕਿਰਪਾ ਕਰਨੀ।
ਤੇ ਲੋ ਜੀ ਵੀਰੋ, ਗੁਰਦੁਆਰੇ ਦਾ ਇਤਿਹਾਸ।
ਉਸ ਵੇਲੇ ਇੱਥੇ ਕੁਝ ਫਕੀਰ ਰਹਿੰਦੇ ਸੀ, ਮੁਖੀ ਫਕੀਰ ਪੀਰ ਜਲਾਲੂ।
ਗੋਬਿੰਦ ਦਾਸ ਗੁਣ ਨਿਧਾਨ।
ਫਿਰ ਆਪਾਂ ਨੇ ਦਰਸ਼ਨ ਕਰ ਲਏ ਤੇ ਹੋਰ Rachhin ਦੀ ਸੰਗਤ ਚੱਲਦੀ ਹੈ ਵਾਪਸ ਗੁਰਦੁਆਰਾ ਹਜ਼ੂਰ ਸਾਹਿਬ ਨੂੰ। ਤੇ ਅੱਜ ਸਤਿ ਸ੍ਰੀ ਅਕਾਲ। ਤੇ ਹਾਂਜੀ ਵੀਰੋ, ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਈ ਤੁਸੀਂ ਹੋਰ ਵਲੌਗ ਦੇਖਣੇ ਆਪਣੇ ਸੱਚਖੰਡ ਹਜ਼ੂਰ ਸਾਹਿਬ ਜੀ ਦੇ ਤੇ ਯਾਤਰਾ ਦੇ, ਵੀਰੋ ਪਾਰਟਾਂ 'ਚ ਆਪਣੇ ਵਲੌਗ ਸਾਰੇ ਪਾਏ ਹੋਏ ਨੇਗੇ ਤੇ ਜਰੂਰ ਦੇਖੋ Rachhin aala vlog channel ਖੋਲ੍ਹ ਕੇ। ਤੇ ਚੰਗਾ ਫਿਰ, ਬਾਏ ਬਾਏ।